ਸਤਿ ਪਤਿ ਆ ਬਲ ਮੈਂ ਤੁਹਾਡਾ ਜਿੰਨੇ ਵੀ ਅਫੇਅਰ ਇਥੇ ਸਾਰੇ ਕਰਤ ਰਿਹਾ ਸਾਰਾ ਨਬਰ ਬਤਨ ਵਾ ਕਰਦਾ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਹੈ ਕਿ ਉਹ 11 ਤਰੀਕ ਨੂੰ ਅਸੀਂ ਪੰਜਾਬ ਲੈਵਲ ਤੇ ਬਹੁਤ ਵੱਡੀ ਰੈਲੀ ਕਰਨ ਜਾ ਰਹੀ ਹੈ ਕੌਨਸਲ ਪਾਰਟੀ ਸਮਰਾਲਾ ਵਿਖੇ ਉਸ ਦੇ ਸਬੰਧ ਵਿੱਚ ਅਸੀਂ ਜ਼ਿਲ੍ਹਾ ਪੱਧਰ ਤੇ ਇੱਕ ਕਨਫਰੰਸ ਇਹ ਪ੍ਰੈਸ ਕਾਨਫਰੰਸ ਕੀਤੀ ਹੈ 11 ਤਰੀਕ ਨੂੰ ਅਸੀਂ ਇਸ ਲਈ ਸਮੇਚਸੀ ਮਤਲਬ ਰਹਿ ਕਰਦੇ ਸੀ ਕਿ ਵੱਡੀ ਕਾਨਫਰੰਸ ਕੀਤੀ ਜਾਵੇ ਫਿਰ ਸਾਡੇ ਪ੍ਰਧਾਨ ਰਾਜਾ ਬਣਗੀ ਜੀ ਨੇ 11 ਤਰੀਕ ਤੈਅ ਕਰਕੇ ਉੱਪਰਲੀ ਹਾਈ ਕਮਾਂਡ ਨਾਲ ਸਿਮਰਾ ਰੱਖ ਕੇ ਅਸੀਂ ਕਰਨ ਜਾ ਰਹੇ ਹਾਂ ਇਸ ਕਾਨਫਰੰਸion ਦੇ ਵਿੱਚ ਸਾਡੇ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਮਲਕਾ ਹਾੜੇ ਜੀ ਵੱਲੋਂ ਕੀਤੀ ਜਾਊਗੀ ਇਸ ਤੋਂ ਪਹਿਲਾਂ ਕਦੇ ਵੀ ਪੰਜਾਬ 'ਚ ਇਹੋ ਜਿਹੀ ਕਿਤੇ ਕਾਨਫਰੰਸ ਨਹੀਂ ਕੀਤੀ ਗਈ ਸੀ ਹੁਣ ਤੱਕ ਜਿੰਨੇ ਵੀ ਪ੍ਰਧਾਨ ਬਣੇ ਆ ਉਹਨਾਂ ਵੱਲੋਂ ਪੂਰਾ ਢਾਂਚਾ ਤਿਆਰ ਨਹੀਂ ਸੀ ਕੀਤਾ ਗਿਆ ਕਦੇ ਤੁਸੀਂ ਪਿੱਛੇ ਵੇਖੋ ਜਦੋਂ ਵੀ ਪ੍ਰਧਾਨ ਕਾਂਗਰਸ ਪਾਰਟੀ ਦੇ ਬਣੇ ਨੇ ਉਹਨਾਂ ਨੂੰ ਪੰਜਾਬ ਦੀ ਬਾਡੀ ਕਿਤੇ ਤਕਰੀਬਨ ਪੂਰੀ ਨਹੀਂ ਸੀ ਹੋਈ ਇਹ ਪਹਿਲੇ 7.5 ਪ੍ਰਧਾਨ ਨੇ ਜਿਨ੍ਹਾਂ ਨੇ ਤੱਲੇਉ ਬਲਾਕ ਤੋਂ ਲੈ ਕੇ ਬੂਥਪੱਦਰ ਤੋਂ ਲੈ ਕੇ ਤਾਂ ਤੱਕ ਸਾਡਾ ਪੂਰਾ ਪੰਜਾਬ ਦੇ ਬੁਲਟੀ ਦਾ ਸੰਗਠਨ ਕੀਤਾ ਗਿਆ ਇਹਦੇ ਵਿੱਚ ਅਸੀਂ ਵਧਾਈ ਦੇਣਾ ਚਾਹੁੰਦੇ ਆ ਸਾਡੇ ਪ੍ਰਧਾਨ ਸਾਹਿਬ ਨੂੰ ਜਿਨ੍ਹਾਂ ਨੇ ਅਨਥਕ ਮਿਹਨਤ ਸਦਕਾ ਉਹਨਾਂ ਨੇ ਇਹ ਢਾਂਚਾ ਖੜਾ ਕੀਤਾ ਅਮਿੰਦਰ ਸਿੰਘ ਰਾਜਾ ਵੜਿੰਗ ਦੇ 2 ਸਾਲਾਂ ਵਿੱਚ ਹੀ ਇਹ ਟੀਚਾ ਪੂਰਾ ਕਰ ਲਿਆ 6 ਮਹੀਨੇ ਉਹਨਾਂ ਨੇ 2145 ਮੰਡਲ ਪ੍ਰਧਾਨ ਤੇ 24570 ਮੰਡਲ ਕਮੇਟੀਆਂ ਦੇ ਮੈਂਬਰ ਬਣਾਈ ਗਈ 299 ਬਲਾਕ ਪ੍ਰਧਾਨ ਤੇ 99569 ਬਲਾਕ ਕਮੇਟੀਆਂ ਦੇ ਮੈਂਬਰ ਬਣਾਈ ਗਈ 29 ਜਿਲ੍ਹਾਂ ਦੇ ਪ੍ਰਧਾਨ ਤੇ ਜ਼ਿਲ੍ਹਾ ਕਮੇਟੀਆਂ ਦੇ 2675 ਮੈਂਬਰ ਬਣਾ ਕੇ ਪੰਜਾਬ ਕਾਂਗਰਸ ਨੇ ਪੂਰੀ ਬਾਡੀ ਤਿਆਰ ਕੀਤੀ ਹੈ ਪਹਿਲੀ ਵਾਰ ਰਿਹਾ ਪਹਿਲਾਂ ਆਲਮੋਸਟ ਅਧੂਰੀ ਰਹਿੰਦੀ ਸੀ ਕਦੇ ਪੂਰੀ ਨਹੀਂ ਸੀ ਕੀਤੀ। ਔਰ ਇੱਕ ਬੜੀ ਸੜੇ ਨੌਜਵਾਨ ਪ੍ਰਧਾਨ ਦੀ ਬੜੀ ਵੱਡੀ ਹਿੰਮਤ ਕਰਕੇ ਉਹਨਾਂ ਦੀ ਮਿਹਨਤ ਸਦਕੇ ਕਿ ਉਹਨਾਂ ਨੇ ਸ਼ੁਰੂ ਤੋਂ ਯੂਥ ਦਾ ਕੰਮ ਸੰਭਿਆ ਸੀ। ਆਲ ਇੰਡੀਆ ਦਾ ਵੀ ਉਹਨਾਂ ਨੂੰ ਤਜਰਬਾ ਹੈ ਤੇ ਆਏ ਮਹੀਨੇ ਮੰਗਲਵਾਰ ਨੂੰ ਦੂਜੇ ਮੰਗਲਵਾਰ ਨੂੰ ਜਿਹੜੀ ਹੈੱਡਕੁਆਰਟਰ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਤੇ ਬਲੌਂਗ ਪ੍ਰਧਾਨਾਂ ਦੀ ਕੰਟੀਨਿਊ ਮੀਟਿੰਗਾਂ ਚੱਲ ਰਹੀਆਂ। ਇਹਦੇ ਨਾਲ ਸਾਡੇ ਜਿਹੜੇ ਪ੍ਰਧਾਨ ਸਾਹਿਬਾਨ ਬਲਾਕਾਂ ਦੇ ਪ੍ਰਧਾਨ ਸਭਾ ਉਹ ਵੀ ਇੱਕ ਮਹਿਸੂਸ ਕਰਦੇ ਆ ਵੀ ਅਸੀਂ ਜਾ ਕੇ ਆਪਦੀ ਪੰਜਾਬ ਦੀ ਲੀਡਰਸ਼ਿਪ ਨੂੰ ਮਿਲੇ ਆ ਉਹਨਾਂ ਦਾ ਹੌਸਲਾ ਵੱਧਾ ਉਹ ਵੀ ਆ ਕੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਇਲਾਕਿਆਂ ਵਿੱਚ ਜਿਵੇਂ ਜਿਵੇਂ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਉਹਨਾਂ ਚ ਬਹੁਤ ਇਤਸ਼ਾਹ ਪੈਦਾ ਕੀਤਾ ਇਹ ਸਾਰਾ ਸਿਰਾ ਸਾਡੇ ਪ੍ਰਧਾਨ ਸਾਹਿਬ ਨੂੰ ਜਾਂਦਾ ਕਿ ਮੀਟਿੰਗਾਂ ਵੀ ਇਹ ਲਗਾਤਾਰ ਕਰਵਾਈਆਂ ਚੱਲੀਆਂ ਰਾਜਾ ਬੜنگੀ ਜੀ ਨੇ ਪੂਰੀ ਮਿਹਨਤ ਨਾਲ ਇਹ ਖਰੜਾ ਤਿਆਰ ਕੀਤਾ ਹੈ ਇਸ ਨਾਲ ਪੰਜਾਬ ਕਾਂਗਸ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕੀਤਾ ਗਿਆ ਹੈ ਇਹ ਵੀ ਰਾਜਾ ਬੜنگੀ ਜੀ ਦੀ ਮਿਹਨਤ ਸਦਕਾ ਪੰਜਾਬ ਦੇ ਚਿਕਾਈ ਦੇ ਵਰਕਰ ਆਉਧਿਆਨ ਨੂੰ ਮਿਲਣ ਲਈ ਪਹੁੰਚ ਰਹੇ ਨੇ ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਆਲ ਇੰਡੀਆ ਪ੍ਰਧਾਨ ਹੈ ਉਸ ਇਸ ਜਿਹੜੀ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ ਤਕਰੀਬਨ ਅਸੀਂ ਅੱਡੋ-ਅੱਟ ਬੁਲੱਤਾਂ ਦੇ ਵਿੱਚੋਂ ਜਿਵੇਂ ਕਿਸੇ ਨੂੰ ਪ੍ਰੋਬਲਮ ਹੈ ਜਾਂ ਕੋਈ ਕੋ ਬੰਦੇ ਦੀ ਮੇਨ ਐਮ ਬਲੌਕ ਪ੍ਰਧਾਨ ਤੱਕ ਗੱਲ ਹੈ ਉਹਨੂੰ ਆਪਣੇ ਬਲੌਕ ਦੇ ਵਿੱਚ ਕਿਸੇ ਪ੍ਰਿੰਡ ਦੇ ਵਿੱਚ ਜਾਂ ਕਿਤੇ ਵੀ ਕੋਈ ਪ੍ਰੋਬਲਮ ਨਜ਼ਰ ਆਉਂਦੀ ਹੈ ਜਿਹੜੀ ਕਿ ਅੱਜ ਤੱਕ ਕਿਤੇ ਨਹੀਂ ਉਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੂੰ ਮਿਲ ਸਕੂਗਾ ਉਹਨੂੰ ਬਕਾਇਦਾ ਟਾਈਮ ਦਿੱਤਾ ਜਾਊਗਾ ਵੀ ਇਸ ਦੀ ਫਲਾਨੇ ਬਣ ਚੇ ਸਿੱਧਾ ਬਲੌਕ ਪ੍ਰਧਾਨ ਸਾਡੇ ਆਲ ਇੰਡੀਆ ਦੇ ਪ੍ਰਧਾਨ ਸਾਹਿਬ ਨੂੰ ਉੱਥੇ ਬਹਿ ਕੇ 2 ਮਿੰਟ 1.5 ਮਿੰਟ ਦੋ ਜਿੰਨਾ ਵੀ ਸਮਾਂ ਲੂ ਹੋਊਗਾ ਤੇ ਔਰ ਪਹਿਲੀ ਵਾਰ ਹੋਊਗਾ ਪਹਿਲਾ ਕਦੇ 블록 ਪ੍ਰਧਾਨ ਆਲ ਇੰਡੀਆ ਦੇ ਪ੍ਰਧਾਨوں ਕਦਰਨੀ ਜੀ ਇਹ ਵੀ ਸਿਹਰਾ ਸਾਡੇ ਸਾਰਾ ਪ੍ਰਧਾਨ ਰਾਜਾ ਬਨੂਜੀ ਜੀ ਨੂੰ ਜਾਂਦਾ ਹੈ ਇਸ ਨਾਲ ਪੰਜਾਬ ਕਾਂਗਰਸ ਨੂੰ ਜ਼ਮੀਨੀ ਪੱਧਰ ਉੱਤੇ ਵੱਡਾ ਬਲ ਮਿਲੇਗਾ ਤੇ ਵਰਕਰਾਂ ਦੀ ਹੌਸਲਾ ਫੁਜਾਈ ਹੋਊਗੀ ਲੋਕ ਸਭਾ ਬਿਲਕੁਲ ਨੇੜੇ ਆਈਆਂ ਜਿਹੜੇ ਇਹੋ ਜਿਹੇ ਫੈਸਲੇ ਆ ਜਿਵੇਂ ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀ ਵੀ ਤੁਸੀਂ ਉੱਪਰ ਉੱਪਰ ਮੀਟਿੰਗਾਂ ਕਰ ਲੈਣੇ ਆ ਥੱਲੇ ਬਲੋਕ ਪੱਧਰ ਤੇ ਨਹੀਂ ਪਤਾ ਲੱਗਦਾ ਨਾ ਉਹਨਾਂ ਨੂੰ ਕੁਝ ਹੁੰਦਾ ਇਹ ਐਤਕੀ ਜਿਹੜੀ ਸਾਰੀ ਮਿਹਨਤ ਕੀਤੀ ਹੈ ਜਿੰਨਾ ਵੀ ਇਹ ਢਾਂਚਾ ਖੜਾ ਕੀਤਾ ਹੈ ਇਸ ਦੇ ਨਾਲ ਸਾਡੇ ਕੱਲੇ ਕੱਲਾ ਜਿਹੜਾ ਇੱਕ ਵੋਟਰਾਂ ਕੌਂਸਲਰ ਕੋ ਨੂੰ ਵੀ ਬਹੁਤ ਜ਼ਿਆਦਾ ਇਸ ਗੱਲ ਦਾ ਵਿੱਚ ਉਹਨੂੰ ਹੌਸਲਾ ਹੋਊ ਵੀ ਮੇਰੀ ਪਾਰਟੀ ਨੇ ਜਿਨ੍ਹਾਂ ਨੂੰ ਜਿੱਥੇ ਬਣਦੀ ਜ਼ਿੰਮੇਵਾਰੀ ਹੈ ਐਜ਼ ਅ ਵੋਟਰ ਹੋਣ ਦੇ ਨਾਤੇ ਵੀ ਉਹਨਾਂ ਨੂੰ ਸਾਡੇ ਬਲਾਕ ਪ੍ਰਧਾਨ ਤੇ ਜਿਹੜੀਆਂ ਬੂਥ ਲੈਵਲ ਤੇ ਕਮੇਟੀਆਂ ਉਹ ਵੀ ਉਹਨਾਂ ਦੀ ਜਿਹਦੇ ਨਾਲ ਇੱਕ ਚੇਨ ਦੀ ਤਰ੍ਹਾਂ ਕੰਮ ਕਰਨਗੇ ਤੇ ਲੋਕ ਸਭਾ ਵਿੱਚ ਸਾਡਾ ਬਹੁਤ ਵੱਡਾ ਇਹ ਦਿਨ ਸਾਨੂੰ ਬਣ ਗਿਆ ਅੱਜ ਦਾ ਮੇਨ ਇਹੀ ਸੀ ਅਸੀਂ 11 ਤਰੀਕ ਨੂੰ ਫੋਕਸ ਕੀਤਾ ਗਿਆ ਜਿਹੜੇ ਵੱਧ ਵੱਧ ਸਾਡੇ ਸਾਰੇ ਹੀ ਸਤਕਾਰਯੋਗ ਸੀਨੀਅਰ ਲੀਡਰ ਬੈਠੀ ਹੈ ਮੋਗੇ ਦੀ ਇਹਨਾਂ ਨੂੰ ਇਹੀ ਬੇਨਤੀ ਹੈ ਵੀ ਜਿਵੇਂ ਜਿਵੇਂ ਹਾਈ ਕਮਾਂਡ ਵੱਲੋਂ ਤੁਹਾਨੂੰ ਉੱਥੇ ਮੀਟਿੰਗ ਲਈ ਗਈ ਸੀ ਪ੍ਰਧਾਨ ਸਾਹਿਬ ਵੱਲੋਂ ਮੈਂ ਤਾਂ ਬੇਨਤੀ ਕਰਨਾ ਹੈ ਮੈਨੂੰ ਜੋ ਕਿ ਲੱਗੀ ਸੀ ਵੀ ਤੁਸੀਂ ਜਾ ਕੇ ਮੋਗੇ 'ਚ ਇੱਕ ਵਾਰੀ ਫੇਰ ਜਾ ਕੇ ਤੁਸੀਂ ਮੀਟਿੰਗ ਕਰਕੇ ਤੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਵੇ ਵੀ 11 ਤਰੀਕ ਨੂੰ ਵੱਡੇ ਪੱਧਰ ਤੇ ਮੋਗੇ ਦੇ ਵਿੱਚੋਂ ਮਤਲਬ ਆਪਣੀਆਂ ਜੋ ਬੱਸਾਂ ਆਪੀਆਂ ਗੱਡੀਆਂ ਲੈ ਕੇ ਜਾਣੀਆਂ ਤਾਂ ਜੋ ਅਸੀਂ ਇੱਕ ਸਫਲ ਜਿਹੜੀ ਅਸੀਂ ਰੈਲੀ ਕਰ ਸਕੀਏ ਖੰਗਰ ਸਾਹਿਬ ਜਿਹੜਾ ਆਪਨਾ ਚੱਲ ਰਿਹਾ ਸਮਝੌਤਾ ਹੈ ਕਿੱਥੇ ਤੱਕ ਪਹੁੰਚੇਗਾ ਕੀ ਕਿਵੇਂ ਚਰਚਾ ਹੋਣਾ ਲੜੀਆਂ ਜਾਣਗੀਆਂ ਦੇਖੋ ਜੀ ਇਹ ਗੱਲ ਹਾਈ ਕਮਾਂਡ ਦੇ ਵਿੱਚ ਹੈ ਇਹ ਦੇਵੀ ਆਮ ਗੱਲਾਂ ਨਹੀਂ ਹੁੰਦੀਆਂ ਚੱਲ ਰਹੀ ਹੈ ਉਹ ਹਾਈ ਕਮਾਂਡ ਦੇ ਅਸੀਂ ਇੱਥੇ ਉਸ ਬਾਰੇ ਕੁਝ ਦੱਸ ਨਹੀਂ ਸਕਦੇ ਨਾ ਕਹਿ ਸਕਦੇ ਆ ਜੋ ਉੱਪਰ ਹੁਕਮ ਆਉਣਗੇ ਉਹ ਸਿਰ ਮੱਥੇ ਮੰਨਿਆ ਜਾਊਗਾ ਕਈ ਸੀਨੀਅਰ ਕਾਂਗਰਸੀ ਆਗੂਨ ਲੈ ਕੇ ਪੰਜਾਬ ਸਰਕਾਰ ਦੇ ਨਾਲ ਜਿਹੜਾ ਕਾਟੋਕਲੇ ਚੱਲ ਰਿਹਾ ਹੈ ਉਹਦੇ ਬਾਰੇ ਤੁਸੀਂ ਕੀ ਕਹੋਗੇ ਕੀ ਉਹਨਾਂ ਕਾਂਗਰਸੀ ਆਗੂਆਂ ਨੂੰ ਇਗਨੋਰ ਕੀਤਾ ਜਾਊਗਾ ਹਾਂਜੀ ਕਈ ਸੀਨੀਅਰ ਕਾਂਗਰਸੀ ਆਗੂ ਨੇ ਜਿਵੇਂ ਸੁਖਪਾਲ ਖੈਰਾ ਹੋਗੇ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਨੂੰ ਇਗਨੋਰ ਕੀਤਾ ਜਾਊਗਾ ਜਾਂ ਨਾਲ ਲੈ ਕੇ ਚੱਲੇ ਜਾਊਗਾ ਆਲ ਇੰਡੀਆ ਦੇ ਪ੍ਰਧਾਨ ਆ ਰਹੇ ਨੇ ਇਹ ਕੋਈ ਕੱਲੇ ਬੰਦੇ ਦੀ ਰੈਲੀ ਨਹੀਂ ਕੋਰਸ ਦੀ ਨਾ ਮੇਰੀ ਹੈ ਨਾ ਕਿਸੇ ਹੋਰ ਦੀ ਨਾ ਲੋਗਰ ਸਾਹਿਬ ਦੀ ਹੈ ਆਲ ਇੰਡੀਆ ਦੇ ਪ੍ਰਧਾਨ ਨੇ ਆਉਣਾ ਖਾਤੀ ਜੀ ਪਾਰ ਤੇ ਸਾਰਾ ਕੁਝ ਹੀ ਹੁੰਦਾ ਉਹਨਾਂ ਨੂੰ ਆਉਣਾ ਚਾਹੀਦਾ ਹਨ ਮਹਾਕੀ ਉਸ ਰੈਲੀ ਨੂੰ ਕਾਮਯਾਬ ਕਰੀਏ ਇਹ ਛੋਟੀਆਂ ਮੋਟੀਆਂ ਜੀਆਂ ਪਰਵਾਦੀਆਂ ਗੱਲਾਂ ਨੂੰ ਛੱਡਣਾ ਚਾਹੀਦਾ ਸੋ ਉਹਨਾਂ ਨੂੰ ਜਰੂਰ ਆਉਣਾ ਚਾਹੀਦਾ ਹਨ